ਹੁਣ ਆਹ ਤਿੰਨ ਟਰੈਕਟਰ ਚੜਨਗੇ ਇਹਨਾਂ 'ਚ, ਵੇਹਣੇ ਕਿਹੜਾ ਸੌਖਾ ਕਿਵੇਂ ਚੜਦਾ। ਕਿਹੜਾ ਗੇਅਰ ਹੈ ਪਹਿਲਾ? ਆਵਾਜ਼ ਬਾਹਲੀ ਘੈਂਟ ਆ ਬਾਈ। ਤੇ ਇਹਦੀ ਸੈਂਤੀ ਦਿਨ ਦੀ ਬੰਦੀ ਆਈ ਵੀ ਹੈ ਨਹਿਰ ਦੀ। ਤੇ ਜਿਹੜੀਆਂ ਤਾਂ ਆਹ ਲੈਫਟ ਪੰਪ ਲੱਗੇ ਇੱਧਰ ਤਾਂ ਇਹ ਮੋਟਰਾਂ ਪਾਣੀ ਚੱਕੀ ਜਾਂਦੀਆਂ, ਜਿਵੇਂ ਉਹ ਭੰਬੀਰੀ ਬਣੀ ਜਾਂਦੀ ਹੈ। ਇੱਧਰਲੇ ਪਾਸੇ ਵਾਲਿਆਂ ਨੂੰ ਫਿਰ ਮੋਟਰਾਂ ਕਹਾਣੀਆਂ ਪੈਂਦੀਆਂ। ਖੜੇ ਅੱਠ ਕਿੱਲੇ, ਇਹ ਪਹਿਲਾਂ ਆਪਾਂ ਵੀਹਾਂ ਵੀਹਵੇਂ ਦਿਨ ਪਾਣੀ ਮੋੜਤਾ ਸੀ, ਇੱਕੀਵੇਂ ਦਿਨ। ਇੱਥੇ ਗੁੱਲੀ ਡੰਡਾ ਜ਼ਿਆਦੇ ਹੋਇਆ। ਉਧਰ ਆਪਾਂ ਪਾਣੀ ਮੋੜਿਆ ਘੱਟੋ ਘੱਟ ਰੱਬ ਤੁਹਾਡਾ ਭਲਾ ਕਰੇ ਪੈਂਤੀਵੇਂ ਦਿਨ ਪਾਣੀ, ਉੱਥੇ ਜਮੇ ਨਹੀਂ ਹੋਇਆ। ਇੰਨਾ ਫਰਕ ਪੈਂਦਾ। ਹੁਣ ਕੱਢ ਦੇਣਾ ਪਾਣੀ ਦਾ ਪੰਜ ਇੰਚੀ ਪ੍ਰੈਸ਼ਰ ਦਾ। ਕਿਆ ਮਾਹੌਲ ਬਣਿਆ ਯਾਰ, ਹੈਂ। ਜਿਹੜੇ ਕੰਮ 'ਚ ਛੋਟੇ ਹੁੰਦੇ ਪਏ ਹੋਈਏ ਉੱਥੇ ਤਾਂ ਨਹੀਂ ਡਰ ਲੱਗਦਾ, ਪਰ ਆ ਇਕੱਲੇ ਮੋਟਰਾਂ ਦੀ ਲਾਈਨ 'ਚ ਆਪਾਂ ਲੇਟ ਪਏ ਆ। ਲਓ ਜੀ ਮਿੱਤਰੋ, ਸਵਾਗਤ ਕਰਦੇ ਨਵੀਂ ਵੀਡੀਓ ਦੇ ਵਿੱਚ। ਤਾਂ ਮੋਟਰਾਂ ਕਸਣ ਲੱਗੇ ਆ ਕਿਉਂਕਿ ਨਹਿਰ ਦੀ ਜਿਹੜੀ ਬੰਦੀ ਆਈ ਹੋਈ ਆ ਉੱਥੇ ਤੁਹਾਨੂੰ ਨਹਿਰ ਤੇ ਜਾ ਕੇ ਦਿਖਾਉਣਾ ਮੈਂ। ਤੇ ਲਿਜਾਂਦੇ ਆ ਟਰੈਕਟਰ, ਤੇ ਉਹ ਜਿਨ੍ਹਾਂ ਦੀ ਆਪਾਂ ਜ਼ਮੀਨ ਠੇਕੇ ਤੇ ਲਈ ਉਹਨਾਂ ਦੇ ਘਰੇ ਮੋਟਰਾਂ ਪਾਈਆਂ। ਮੋਟਰਾਂ ਤੁਹਾਨੂੰ ਪਤਾ ਆਪਣੇ ਮੋਨੋ ਬਲਾਕ ਹੁੰਦੀਆਂ ਤਾਂ ਲਾਉਣੀਆਂ ਪੈਂਦੀਆਂ ਚੋਰੀ ਦੇ ਡਰ ਤੋਂ। ਤਾਂ ਹੁਣ ਤੁਹਾਨੂੰ ਦਿਖਾਉਣੇ ਅੱਗੇ ਦਾ ਕੰਮਕਾਰ। ਚਾਬੀਆਂ ਵਗੈਰਾ ਰੱਖ ਲਈਆਂ, ਆਪਣਾ ਸਿੰਘਾਸਣ ਰੱਖ ਲਿਆ। ਇਹਦਾ ਹਜੇ ਕੰਮ ਚੱਲ ਰਿਹਾ। ਜਿਹੜੀ ਆਪਣੀ ਟੇਲ ਬੋਨ ਕਰੈਕ ਹੋ ਗਈ ਸੀ ਢੁੰਡਰੀ, ਤੇ ਉਹਦੇ ਵਾਸਤੇ ਗੱਦੀ ਡਾਕਟਰ ਸਾਹਿਬ ਨੇ ਰਿਕਮੈਂਡ ਕਰੀ ਸੀ। ਤੇ ਨਾਲ ਹੀ ਇਹਦੇ ਬਾਰੇ ਦੱਸਦੀ ਵੀ ਇਹਦੀ ਐਤਕੀ ਸ਼ੋਅ ਲਾਈਏ ਕਿ ਨਾ ਲਾਈਏ। ਸ਼ੋਅ ਲਾਉਣ ਦਾ ਕਾਰਨ ਇਹੀ ਹੈ ਮੇਨ ਵੀ ਜਦੋਂ ਆਪ ਪਾਸੇ ਹੁੰਦੇ ਆ ਤਾਂ ਇੱਕ ਡਰ ਲੱਗਿਆ ਰਹਿੰਦਾ ਵੀ ਡਰਾਈਵਰ ਧਿਆਨ ਰੱਖੂ ਕਿ ਨਾ ਰੱਖੂ। ਵੈਸੇ ਚਲੋ ਸੀਲਡ ਵਾਂਗੂ ਹੋ ਜਾਂਦਾ ਕੰਮ, ਪਰ ਫਿਰ ਵੀ ਡੇਲੀ ਮੂਹਰੋਂ ਖੋਲ੍ਹ ਕੇ ਏਅਰ ਕਲੀਨਰ ਜੋ ਸਾਫ਼ ਕਰਦੇ ਆ ਤਾਂ ਉਦੋਂ ਅਖਿਆਈ ਜਿਹੀ ਆਉਂਦੀ ਹੈ। ਉਹਦੇ ਚੱਕਰ 'ਚ ਮੈਂ ਨਾ ਵੀ ਇਹਨੂੰ ਲਾ ਹੀ ਦੇਵਾਂਗੇ ਐਤਕੀ, ਸੌਖੇ ਰਵਾਂਗੇ। ਵੀ ਇਹ ਚੀਜ਼ ਇਹਨਾਂ ਕੋਲ ਤਾਂ ਬੇਫਿਕਰ ਹੀ, ਇਹਨੇ ਡੇਲੀ ਆਪ ਨੂੰ ਏਅਰ ਕਲੀਨਰ ਸਾਫ਼ ਕਰਕੇ ਦੇਣਾ ਪੈਂਦਾ। ਕਈ ਵਾਰੀ ਬੰਦਾ ਆਸੇ ਪਾਸੇ ਵੀ ਜਾਣਾ ਪੈਂਦਾ, ਜਿਵੇਂ ਫਰਜ਼ ਕਰੋ ਤੂੜੀ ਤੱਕਣ ਹੀ ਗਿਆ ਹੋਇਆ ਬੰਦਾ ਕੁੱਪ 'ਤੇ, ਤਾਂ ਮਗਰੋਂ ਡਰਾਈਵਰ ਤੋਂ ਇਹ ਕੰਮ ਨਹੀਂ ਹੁੰਦੇ ਹੈਗੇ। ਅਤੇ ਚਲੋ ਬਾਕੀ ਇਹਦੇ ਬਾਰੇ ਗੱਲਾਂ ਫੇਰ ਕਰਾਂਗੇ ਕਿਸੇ ਦਿਨ, ਸ਼ੋਅ ਸ਼ਾਅ ਲਾਵਾਂਗੇ। ਅਤੇ ਤੂੜੀ ਵਾਲੀ ਆਪਣੀ ਬਾਘੇ ਪੁਰਾਣੇ ਲਈ ਖੜ੍ਹੀ ਆ, ਉਹ ਸਾਰੇ ਵੀਰਾਂ ਨੂੰ ਦੱਸ ਦਈਏ ਬਾਘੇ ਪੁਰਾਣੇ ਆਪਾਂ ਤੋਚੀ ਦੀ ਲਈ ਆ। ਤੋਚੀ ਜਿਹੜਾ ਤਰਲੋਚਨ ਸਿੰਘ ਬੀ ਐਸ ਉਹਦੀ। ਇਹਦੇ 'ਚ ਆਈ ਸੀ ਬੈਟਰੀ ਨਵੀਂ ਆਪਣੇ ਕੋਲੇ ਸੌ ਨੰਬਰ, ਉਹ ਆਪਾਂ ਉਹਦੇ 'ਤੇ ਧਰਤੀ ਸੀ ਅਤੇ ਉਹਦੀ ਆਪਾਂ ਇਹਦੇ 'ਤੇ ਧਰਤੀ, ਪਰ ਉਹ ਹੁਣ ਇਹ ਖੜ੍ਹਾ ਰਹਿਣ ਕਰਕੇ ਚੱਕਣੋਂ ਹਟ ਗਈ ਜਮਾਂ ਹੀ, ਕਿਉਂਕਿ ਉਹਦੀ ਬੈਟਰੀ ਨੂੰ ਤਿੰਨ ਸਾਲ ਹੋ ਗਏ ਪਾਵਰ ਜ਼ੋਨ ਦੀ ਨੂੰ, ਤਿੰਨ ਸਾਲ ਹੀ ਕੱਢਦੀ ਮਸਾਂ, ਤੀਜਾ ਹੋਇਆ ਨਹੀਂ ਹਜੇ। ਹਾਂ, ਪੌਣੇ ਕੁ ਤਿੰਨ ਸਾਲ ਹੀ ਹੋਏ ਆ। ਚਲੋ ਠੀਕ ਹੈ ਜੀ, ਬਾਕੀ ਅੱਗੇ ਜਾ ਕੇ ਤੁਹਾਨੂੰ ਦਿਖਾਉਣੇ।
ਧੁੰਦ ਅੱਜ ਫੇਰ ਪੈ ਗਈ ਯਾਰ, ਕਮਾਲ ਆ। ਪਿੰਡ 'ਚ ਤਾਂ ਪਤਾ ਹੀ ਨਹੀਂ ਲੱਗਦਾ ਵੀ ਧੁੰਦ ਹੈਗੀ ਆ। ਇਹ ਕੋਠੀ ਵਾਲਿਆਂ ਦਾ ਵਾਹਣ ਆਪਣੇ ਕੋਲੇ। ਸੇ ਵਾਹਣ ਲੈਫਟ ਪੰਪਾਂ 'ਚ ਉਹਨਾਂ ਦੀ ਆਹ ਮੌਜ ਆ, ਨਹਿਰ ਉਤਰਨਾ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਗਾ। ਜਿਵੇਂ ਆ ਹੁਣ ਨਹਿਰ ਉਤਰੀ ਵੀ ਹੈ ਤੇ ਇਹ ਆਪਦੀਆਂ ਲੰਮੀਆਂ ਪਾਈਪਾਂ ਕਰਕੇ ਪਾਣੀ ਚੱਕ ਲੈਣਗੇ। ਜਿਵੇਂ ਆ ਉੱਥੇ ਉੱਤਰ ਕੇ ਵਿਖਾਊਂਗਾ ਤੁਹਾਨੂੰ, ਹੁਣ ਤਾਂ ਦੀਂਹਦਾ ਹੀ ਕੁਛ ਨਹੀਂ। ਹਾਂ, ਉੱਤੋਂ ਇਹ ਚੋਰਾਂ ਦਾ ਥਾਂ ਜਿਹਾ ਹੀ ਆ ਜਿੱਥੇ ਮੋਟਰਾਂ ਕਹਾਣੀਆਂ, ਤੇ ਹੋ ਸਕਦਾ ਰਾਤ ਨੂੰ ਗੇੜਾ ਗੂੜਾ ਮਾਰਨਾ ਪਵੇ ਤੇ ਜਾਂ ਹੋ ਸਕਿਆ ਇੱਥੇ ਹੀ ਪੈ ਜਾਈਏ ਕੋਠੇ 'ਚ, ਕਿਉਂਕਿ ਇੱਕ ਤਾਂ ਊਂ ਝੋਨੇ 'ਚ ਘਾਟਾ ਪਿਆ, ਗਾਂਹ ਕਣਕ ਅਜੇ ਮਹਾਰਾਜ ਨੂੰ ਪਤਾ, ਤੇ ਉੱਤੋਂ ਆਹ ਮੋਟਰਾਂ ਦਾ ਮਿਲਣੇ ਵੀ ਔਖੇ ਹੋ ਜਾਂਦੇ ਆ ਬਲਾਕ ਜੇ। ਧੁੰਦ ਵਾਲੀ ਕਮਾਲ ਹੋਈ ਪਈ ਅੱਜ ਤਾਂ। ਕਰੋ ਕਣਕ ਦਾ ਨਜ਼ਾਰਾ ਚੈੱਕ, ਧੁੰਦ ਫੁੱਲ ਆਏ ਤਾਂ ਕਮਾਲ ਹੋ ਗਈ ਯਾਰ। ਤੇ ਲਾਈਟ ਆ ਚੁੱਕੀ ਆ, ਦੂਜੀ ਕੱਲ੍ਹ ਵਾਲੀ ਮੋਟਰ ਛੱਡਦੇ ਆ ਗਵਾਂਢੀਆਂ ਦੀ। ਹੁਣੇ ਆਹ ਡੇਢ ਪੌਣੇ ਦੋ ਕਿੱਲਿਆਂ ਦਾ ਕਿਆਰਾ ਸੀਗਾ, ਇਹ ਲਾਤਾ ਜੀ। ਆਹ ਤਿੰਨਾਂ ਕਿੱਲਿਆਂ ਵਾਂਗੂ ਕਿਆਰਾ, ਢਾਈ ਆ ਪੌਣੇ ਇੱਕ ਤਿੰਨ ਕਿੱਲਿਆਂ ਵਾਂਗੂ। ਇਹਨੂੰ ਛੱਡਾਂਗੇ, ਦੋ ਮੋਟਰਾਂ ਉਹ ਜੜੀ ਜਾਂਦੇ ਆ। ਆਉਂਦਾ ਬੰਦਾ ਤਾਰਾਂ ਤੂਰਾਂ ਤੋਂ ਲਵਾਉਣੇ ਆ ਮਕੈਨਿਕ ਸਾਹਿਬ, ਤੇ ਇਹਨੂੰ ਕੱਲ੍ਹ ਲੱਗ ਗਿਆ ਸੀ। ਬਾਕੀ ਹੁਣ ਗਾਂਹ ਵੀਡੀਓ ਪਾਵਾਂਗੇ ਮਿੱਤਰੋ, ਥੋੜ੍ਹਾ ਜਿਹਾ ਉਲਝੇ ਰਹੀਦਾ ਕਬੀਲਦਾਰੀਆਂ ਤੁਹਾਨੂੰ ਪਤਾ। ਤੇ ਇੱਕ ਆਪਣਾ ਗਾਂਹ ਸੋਨਾਲੀਕਾ ਦੀ ਵੀਡੀਓ ਕਰਨ ਜਾਣਾ, ਇੱਕ ਦੋ ਪੰਪ ਵਾਲੇ ਵੀਰਾਂ ਦੀਆਂ ਆਈਆਂ ਹੋਈਆਂ, ਡੀਜ਼ਲ ਸਰਵਿਸ ਵਾਲਿਆਂ ਦੀਆਂ, ਉਹ ਵੀ ਹੋ ਸਕੇ ਤਾਂ ਕਰਕੇ ਹੀ ਆਵਾਂਗੇ। ਤੇ ਇਹ ਆਪਣੀ ਕਣਕ ਹੈਗੀ ਆ ਜੀ ਤਿੰਨ ਸੌ ਸਤਾਈ, ਇਹ ਅੱਠ ਤਰੀਕ ਦੀ ਬਜਾਂਦ ਆ ਇਹਦੀ, ਸੇਮ ਸੇਮ ਦੋਨੇ। ਥੋੜ੍ਹਾ ਜਿਹਾ ਸੁਪਰ ਸੀਡਰ ਕਰਕੇ ਉੱਗਰਨ ਵਿੱਚ ਥੋੜ੍ਹੀਆਂ ਜਿਹੀਆਂ ਮੰਨ ਲਓ ਕੋਈ ਦਸ ਪਰਸੈਂਟ ਦਾਣੇ ਨਹੀਂ ਉੱਗਰੇ ਸੀ, ਪਰ ਹੁਣ ਜਿਹੜੇ ਝੱਲ ਮਾਰ ਗਈ ਹੈ। ਬਿਆਲੀ ਕੁ ਕਿੱਲੋ ਦਾ ਹਿਸਾਬ, ਚਾਲੀ ਬਿਆਲੀ ਕਿੱਲੋ ਦਾ ਹਿਸਾਬ ਹੀ ਪਾਉਣੇ ਹੁੰਦੇ ਆਪਾਂ।
ਅੱਜ ਬੂਟਾਂ ਬਿਨਾਂ ਔਖਾ ਓਪਰਾ ਜਿਹਾ ਲੱਗ ਰਿਹਾ, ਉਹਦੇ ਤੇ ਗਿੱਝ ਕੇ ਬੂਟਾਂ ਦੇ। ਉਹ ਪਿੰਡ ਚੋਂ ਆਪਣੇ ਕੋਈ ਲੈ ਗਿਆ ਵੈਸੇ ਸਵਾਦ ਲੈਣ ਨੂੰ ਵੀ ਭਾਈ ਕਿਵੇਂ ਆ ਇਹਨਾਂ ਦਾ ਸਵਾਦ ਬੂਟਾਂ ਦਾ। ਤੇ ਆ ਵੇਖ ਲਓ ਤਰੇਲ ਚ ਭਿੱਜਾਂਗੇ ਅੱਜ। ਓ ਹੋ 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 ਹੋ, ਠੰਡਾ ਲੱਗ ਰਿਹਾ ਕੰਮ। ਆਹ ਮੋਟਰ ਛੱਡਣੀ ਹੈ, ਪੰਜ ਇੰਚ ਇਹਦਾ ਪਾਣੀ ਹੈ। ਇਹ ਅੱਠ ਘੰਟੇ ਮੰਨ ਲਓ ਨੌ ਵਜੇ ਤੋਂ ਤੇ ਚਾਰ ਵਜੇ ਤੱਕ ਆਉਂਦੀ, ਘੰਟੇ ਦਾ ਪਤਾ ਨਹੀਂ, ਅੱਠ ਹੀ ਬਣਦੇ ਕਿ ਵੱਧ ਘੱਟ ਬਣਦੇ। ਇਹ ਬੂਟ ਭਰ ਗਏ ਤੇ ਇਹਨਾਂ ਦੇ ਵੀ ਢਾਈ ਤਿੰਨ ਕਿੱਲੇ ਲਾ ਆਂਦੀ ਹੈ। ਆਪਾਂ ਵੈਸੇ ਗੱਲ ਲੇਟ ਚਲਾਈ ਸੀ ਤਾਂ ਵੀ ਇਹਨੇ ਵਧੀਆ ਲਾਤਾ। ਹੁਣ ਬੂਟਾਂ ਦਾ ਇਹੋ ਜਿਹੇ ਥਾਂ ਨਜ਼ਾਰਾ ਸੀ, ਕੜੱਪ ਦੇਣੇ ਮੈਂ ਪਾਣੀ 'ਚ ਵੜ ਜਾਣਾ ਸੀ, ਕਲੱਲਾ ਹੋ ਗਿਆ ਕੰਮ। ਚਲੋ ਕੋਈ ਨਹੀਂ। ਵੀ ਕੰਮ ਹੁੰਦਾ ਨਾ ਸੱਜਣ ਵੀਰਾਂ ਨੂੰ ਯਾਰ ਇੱਕ ਫੋਨ ਲਾਇਆ ਕਰੋ, ਫਿਰ ਬੰਦਿਆਂ ਨੂੰ ਟਾਈਮ ਦਿਆ ਕਰੋ। ਕਿਸੇ ਨਾ ਹੀ ਕਿਸੇ ਬੰਦੇ ਤੋਂ ਕੰਮ ਲੈਣਾ ਹੋਵੇ ਨਾ, ਬਸ ਇੱਕ ਅੱਧਾ ਫੋਨ ਲਾਇਆ ਕਰੋ, ਰਿਕਵੈਸਟ ਹੈ। ਹੁਣ ਮੈਨੂੰ ਪਰਸੋਂ ਦਾ ਬੰਦਾ ਠਿੱਠ ਕਰ ਮਾਰਿਆ, ਨਾ ਤਾਂ ਮੈਥੋਂ ਦਾ ਕੰਮ ਹੁੰਦਾ, ਉਹ ਵੀ ਪਿਓ ਦੇ ਪੁੱਤ 'ਚ ਫੋਨ ਤੇ ਫੋਨ। ਲੈ ਦੱਸ ਯਾਰ ਵੀ ਇੱਕ ਤਾਂ ਤੈਨੂੰ ਬਿਨਾਂ ਜਾਣ ਪਛਾਣ ਤੋਂ ਤੇਰਾ ਮੈਂ ਇੱਕ ਦੋ ਵਾਰੀ ਕੰਮ ਕਰਤਾ, ਹੁਣ ਤੂੰ ਤੁੰਨੇ ਹੀ ਆਉਣਾ ਫੋਨ ਯਾਰ, ਗਾਂਹ ਵਾਲਾ ਵਿਹਲਾ ਦੱਸ। ਜਿਹੜਾ ਊਂ ਭਾਵੇਂ ਕੰਮ ਅਗਲੇ ਦਾ ਕਰ ਹੀ ਦੇਣਾ ਹੋਵੇ, ਪਰ ਬੰਦਾ ਜੋ ਖਜਾਈ ਜਾਵੇ ਫਿਰ ਬੰਦੇ ਦਾ ਮਨ ਅੱਕ ਜਾਂਦਾ। ਹੁਣ ਦੱਸ ਵੀ ਸਬਰ ਤਾਂ ਕਰ ਯਾਰ। ਹੁਣ ਤਿੰਨ ਫੋਨ ਆ ਗਏ ਮੇਰਾ ਬੰਨ ਕੱਢ ਕੱਢ ਦੇ, ਪਤਾ ਨਹੀਂ ਕਾਹਤੋਂ ਦੁਨੀਆ 'ਚ ਸਬਰ ਸੰਤੋਖ ਹੈ ਨਹੀਂ ਯਾਰ। ਵੀ ਤੂੰ ਸਬਰ ਕਰ ਲੈ ਪਤੰਦਰਾ। ਲਓ ਜੀ ਵੀਰੋ, ਵਾਹਣਾਂ ਦੀ ਡਿਟੇਲ ਤੁਹਾਨੂੰ ਦਈਏ। ਆ ਪਹਿਲਾਂ ਵੀਡੀਓ 'ਚ ਦਿਖਾਈ ਸੀ ਆ ਦੋ ਮੋਟਰਾਂ ਵਾਲਾ ਵਾਹਣ, ਇਹ ਇਕਾਨਵੇਂ ਹਜ਼ਾਰ ਰੁਪਏ ਨੂੰ ਲੱਗ ਗਿਆ ਸੁਣਿਆ ਜਿੱਥੋਂ ਤੱਕ। ਤੇ ਆਹ ਜਿਹੜਾ ਆਪਣੇ ਕੋਲੇ ਵਾਹਣ ਇਹ ਰਹਿੰਦਾ ਜੇ ਲੱਗਣ ਵਾਲਾ, ਕਿਉਂਕਿ ਆਪਾਂ ਵੀ ਨਹੀਂ ਲੈ ਰਹੇ ਤੇ ਮੰਨ ਲਾ ਹੋਰ ਲੈਣਗੇ ਲੋਕ, ਆਪਾਂ ਤਾਂ ਨਹੀਂ ਲੈ ਰਹੇ, ਆਪਣੀ ਤਾਂ ਐਤਕੀ ਭਿਆਂ ਕੋਈ ਵਾਹਣ ਵੀ ਨਹੀਂ ਲੈ ਰਹੇ, ਇਕੱਲਾ ਇਹ ਹੀ ਨਹੀਂ, ਆਪਾਂ ਹੋਰ ਵਾਹਣ ਵੀ ਨਹੀਂ ਕੋਈ ਲੈ ਰਹੇ, ਕਿਉਂਕਿ ਇੱਕ ਦੋ ਸਾਲ ਇੱਕ ਦਿਨ ਅੱਗੇ ਆਪਾਂ ਵੀਡੀਓ 'ਚ ਗੱਲਾਂ ਕਰੀਆਂ ਸੀ ਵੀ ਨਹੀਂ ਲੈਂਦੇ। ਇਹਦਾ ਡਰਾਈਵਰੀ ਦਾ ਪਾਣੀ ਲੀਕ ਸੀ ਕੱਲ, ਫਿਰ ਐਂ ਜਗਾੜ ਲਾਇਆ, ਹੋਰ ਕੁਛ ਹੈ ਨਹੀਂ ਸੀ ਇੱਥੇ ਅਵੇਲੇਬਲ, ਤੇਰਾ ਇੰਨਾ ਕੁ ਸਮਾਨ ਸੀਗਾ। ਤੇ ਕੱਲ ਦੀ ਟਕਾਈ ਹੈ, ਹੁਣ ਫੇਰ ਉੱਥੇ ਹੀ ਧਾਰ ਪੈ ਰਹੀ ਹੈ ਜਿੱਥੇ ਕੱਲ ਪੈਂਦੀ।
ਜਿਹੜੇ ਕੰਮ 'ਚ ਛੋਟੇ ਹੁੰਦੇ ਪਏ ਹੋਈਏ ਉੱਥੇ ਤਾਂ ਨਹੀਂ ਡਰ ਲੱਗਦਾ, ਪਰ ਆ ਇਕੱਲੇ ਮੋਟਰਾਂ ਦੀ ਲਾਈਨ 'ਚ ਆਪਾਂ ਲੇਟ ਪਏ ਹਾਂ। ਮੰਨ ਲਓ ਮੋਟਰਾਂ ਨਾਲ ਵਾਹ ਆਪਣਾ ਵੀਹ 'ਚ ਪਿਆ, ਦੋ ਹਜ਼ਾਰ ਵੀਹ 'ਚ। ਖੇਤੀ ਆਪਾਂ ਤੇਰਾਂ ਦੀ ਰੈਗੂਲਰ ਕਰ ਰਹੇ ਹਾਂ। ਅਤੇ ਛੋਟੇ ਹੁੰਦਿਆਂ ਦਾ ਡਰ ਲਿਆ ਹੁੰਦਾ, ਅਤੇ ਮੈਨੂੰ ਤਾਂ ਸੁੱਚ ਕੱਟਣ 'ਤੇ ਵੀ ਸਾਲਾ ਡਰ ਲੱਗਦਾ ਹੁੰਦਾ ਵੀ ਕਿਤੇ ਊਂ ਨਾ ਕਰੰਟ ਕਰੰਟ ਆ ਜੇ। ਬਹੁਤ ਜ਼ਿਆਦਾ ਰਿਸਕੀ ਕੰਮ ਹੁੰਦਾ ਇਹ। ਅਤੇ ਇਹਦੀ ਲੱਤ ਜਿਹੀ ਡਿੱਗੀ ਡੁੱਗੀ ਫਿਰਦੀ ਹੈ। ਬੜਾ ਬੇਕਾਰ ਕੰਮ ਲੱਗਦਾ ਮੈਨੂੰ ਤਾਂ ਮੋਟਰਾਂ ਦਾ ਤਾਂ। ਫਾਲਟ। ਅੱਗੇ ਦੂਜੇ ਹੁੰਦੇ ਬੂਟ ਵੀ ਸੁੱਕੇ ਰਹਿੰਦੇ ਪੈਰ, ਅੱਜ ਬਿਜਲੀ ਵਾਲਾ ਕੰਮ ਕਰਨਾ ਤਾਂ ਪਰਤਿਆਏ ਬੂਟ ਵੀ ਘਰੇ ਹੈ ਨਹੀਂ, ਉਹ ਵੀ ਕੋਈ ਬਿਨਾਂ ਪੁੱਛੇ ਲੈ ਗਿਆ। ਤੇ ਅੱਜ ਸਾਲਾ ਇਹਨਾਂ 'ਚ ਸ਼ਵਲ ਸ਼ਵਲ ਹੋਈ ਜਾਂਦੀ। ਦੇਖ ਲਓ, ਪਤਾ ਨਹੀਂ ਕੀ ਚੱਕਰ ਹੁੰਦਾ ਇਹ, ਪਰਤਿਆਈ ਚੀਜ਼ ਨਾ ਮੌਕੇ 'ਤੇ ਹੋ ਗਈ। ਉਹ ਬਿਜਲੀ ਵਾਲਾ ਮਕੈਨਿਕ ਤਾਂ ਆ ਨਹੀਂ ਰਿਹਾ, ਕੇਰਾਂ ਆਪ ਹੀ ਲਾਉਣੇ ਆ। ਸਾਢੇ ਅੱਠ ਦੇ ਅਸੀਂ ਮੋਟਰਾਂ ਲੈ ਕੇ ਆਏ ਹਾਂ, ਸਾਢੇ ਨੌ ਲਾਈਟ ਆਉਣੀ ਸੀ ਤੇ ਸਾਢੇ ਨੌ ਨੂੰ ਪੂਰੇ ਮੈਂ ਮੋਟਰਾਂ ਲਾ ਕੱਸਤੀਆਂ ਸੀ ਤੇ ਉਹਨੂੰ ਫੋਨ ਲਾ ਤਾ ਵੀ ਆ ਜਾ, ਲਾਈਟ ਵੀ ਆ ਗਈ। ਸਾਢੇ ਨੌ ਤੋਂ ਲੈ ਕੇ ਤੇ ਗਿਆਰਾਂ ਵੱਜ ਗਏ। ਤੂੰ ਉਦੋਂ ਹੀ ਕਹਿ ਵੀ ਆਰਾਮ ਨਾਲ ਲੈ ਜਾਓ ਜੇ ਅਸੀਂ ਰੋਟੀ ਇਹਨਾਂ ਨੂੰ ਭੁੱਖੇ ਮਰ ਕੇ ਇੱਥੇ ਖੇਤ ਬੈਠੇ ਝਾਕੀ ਜਾਂਦੇ ਦੱਸ। ਆਹ ਹੁਣ ਤਾਰਾਂ ਵੀ ਲਾ ਲਈਆਂ, ਉਹ ਸਾਲੇ ਹੁਣ ਆਟੋਮੈਟਿਕ ਲਾਲ ਜਗਾਈ ਜਾਂਦੇ। ਤਾਂ ਵਾਲਾ ਬਾਹਲਾ ਮਾੜਾ ਹਾਲ ਤਾਂ ਜਮਾਂ ਰਿਸਕੀ ਆ ਕੰਮ। ਤੁਹਾਨੂੰ ਦਿਖਾਉਣਾ ਵੀ ਤੂੰ ਆ ਕੇ ਪਤੰਦਰਾ ਮਾੜਾ ਜਿਹਾ ਕੰਮ ਆ ਤੇਰਾ, ਆਉਣ ਜਾਣ ਕਰ ਜਾ। ਉਹ ਜੋੜ ਆਵੇ ਬਾਹਲਾ ਖਤਮ ਆ, ਇਹਦੇ 'ਚ ਚੱਕਰ ਪਈ ਜਾਂਦਾ। ਇਹ ਸਾਲੇ ਰੈੱਡ 'ਚ ਖਾਈ ਜਾਂਦੇ ਫਾਲਟ। ਮਾੜਾ ਜਿਹਾ ਕੰਮ ਆ ਸਾਰਾ, ਉਹ ਪਲਾਸ ਚੰਗੇ ਨਾਲ ਬਸ ਜੋੜ ਨਵੇਂ ਲਾਉਣ ਵਾਲੇ ਆ, ਬਸ ਇੰਨਾ ਕੰਮ ਆ। ਮੈਂ ਵਿਚਾਲੜੇ ਨੂੰ ਛੱਡ ਦਈਏ ਮੈਂ ਤਾਂ ਨਾ ਆਪ ਐਸ ਨੂੰ ਹੀ ਛੋਟਾ ਟਾਈਮ ਬਾਹਲਾ ਮਰ ਗਿਆ ਨਾ, ਹੁਣ ਲਾਉਣਾ ਨਹੀਂ ਦੋਵਾਂ ਨੇ। ਉਹ ਤਿੰਨਾਂ ਕਿੱਲਿਆਂ ਦਾ ਕਿਆਰਾ ਛੋਟਾ ਆ ਮੇਰੇ ਹਿਸਾਬ 'ਚ ਤਾਂ। ਉਹ ਚੱਲ ਪਈ ਸਹੀ ਆ ਚੱਕਰ ਆ, ਸੂਤੇ ਲਵਾ ਦੇ। ਉਹ ਸੂਤੇ ਲਾਊਗੀ ਉਹ, ਕੱਟ ਦੇ। ਇਹਨੇ ਆਹ ਬੰਦਾ ਦੋ ਘੰਟੇ ਲਾਈਟ ਇਹਨੇ ਮਾਰੀ ਆ ਸਾਡੀ।
ਸਿੱਧੀ ਆ ਪੁੱਠੀ ਆ?
ਢਾਈ ਸਿੱਧੀ ਹੈ ਹਾਂ, ਬਸ ਸੂਤੇ ਬਹੁਤ ਲਾਊਗੀ।
ਜਮਾ। ਕਿੰਨੇ ਸੁੱਤ ਲਊਗੀ?
ਘੱਟੋ ਘੱਟ ਦਸ ਸੂਤੇ ਲਾਊ। ਮੈਂ ਜਾਨਾ ਮਾੜਾ ਮੋਟਾ ਗਾਰਾ ਲਾਉਣਾ। ਇਹਦੀ ਮਿਹਰਬਾਨੀ ਨਾਲ ਆ ਹਾਲ ਆ ਮੋਟਰ ਦਾ।
ਠੀਕ ਹੈ।
ਇਹ ਆਹ ਬੰਦੇ ਦੀ ਮਿਹਰਬਾਨੀ ਹੈ।
ਸਾਡੀ ਪੰਜ।
ਜਾ ਕੇ ਨਾ ਭੋਗ ਤੇ ਬਹਿ ਗਿਆ ਲੰਗਰ ਖਾਣ ਮਰਾ ਗਰੀਬ, ਤੇ ਮੈਂ ਇੱਥੇ ਭੁੱਖਾ ਮਰ ਗਿਆ। ਜੋੜ ਵੇਖੋ ਇਹਦੇ ਲਾਏ ਵੇ। ਮੈਂ ਜਾਨਾ ਕੱਟ ਦੇ ਵਾਵਾ ਸੂਤੇ ਲਵਾਊਗੀ।
ਇੱਕ ਦੋ ਲਊਗੀ ਹਜੇ ਹਨਾ ਸੂਤੇ, ਨਿੱਕੇ ਨਿੱਕੇ ਸੂਤੇ ਲਾਉਣੇ ਪੈਂਦੇ। ਹੁਣ ਆਹ ਮੋਟਰਾਂ ਨਿੱਕੀਆਂ ਕਰਕੇ ਆਹ ਸਟਾਰਟਰ ਤੇ ਆਹ ਮੈਨੂੰ ਲੱਗਦਾ ਤੇਲ ਤੂਲ ਵਾਲੇ ਹੁੰਦੇ ਆ ਮੱਛੀ ਦੇ ਸਟਾਰਟਰ ਤਾਂ। ਹੁਣ ਕੱਢ ਦੇਣਾ ਪਾਣੀ ਦਾ ਪੰਜ ਇੰਚੀ ਪ੍ਰੈਸ਼ਰ ਦਾ। ਕਿਆ ਮਾਹੌਲ ਬਣਿਆ ਯਾਰ ਹੈਂ। ਹੁਣ ਤੁਹਾਨੂੰ ਨਹਿਰ ਦੇ ਦਰਸ਼ਨ ਕਰਾਉਣਾ ਮੈਂ, ਹਾਂ ਦਰਸ਼ਨ ਕਰਾਉਣਾ ਵੀ ਨਹਿਰ ਨੂੰ ਕੀ ਚੱਕਰ ਏ। ਇੱਥੇ ਟਰੈਕਟਰਾਂ ਵਾਲੇ ਪਤਾ ਨਹੀਂ ਕਿਉਂ ਗੇਅਰ ਵੱਡਾ ਰੱਖਦੇ ਆ, ਵੇਖੀ ਜਾਨ ਹੀ ਕੱਢ ਦੇਣਗੇ ਟਰੈਕਟਰ ਦੀ ਚੜਾਈ ਤੇ। ਲੈ ਜਾ ਯਾਰ ਬਾਈ, ਜਮਾਂ ਹੀ ਕੱਚਾ ਲਾ ਤਾ ਤੂੰ ਤਾਂ। ਆਹ ਹਾਲਾਤ ਆ ਜੀ ਨਹਿਰ ਦੇ। ਨਹਿਰ ਹੋ ਗਈ ਡਾਊਨ ਤੇ ਜਿਹੜਾ ਪਿੰਡ ਵਾਲਾ ਪਾਸਾ ਉਹ ਤਾਂ ਵਧੀਆ, ਮੰਨ ਲਓ ਉਹ ਮੰਨ ਲਓ ਆ ਪਾਈਪ ਲਾਈਨਾਂ ਪਾਣੀ ਚੱਕਦੇ ਆ, ਇਹ ਸੌਖਾ ਕੰਮ ਆ। ਤੇ ਇਧਰਲੇ ਪਾਸੇ ਮੋਗੇ ਹੋਣ ਕਰਕੇ ਇੱਧਰ ਫਿਰ ਨਹਿਰ ਚੱਲਦੀ ਨਹੀਂ। ਹੁਣ ਆਹ ਤਿੰਨ ਟਰੈਕਟਰ ਚੜਨਗੇ ਇਹਨਾਂ ਚ, ਵੇਹਣੇ ਕਿਹੜਾ ਸੌਖਾ ਕਿਵੇਂ ਚੜਦਾ। ਕਿਹੜਾ ਗੇਅਰ ਹੈ? ਪਹਿਲਾ ਪਹਿਲਾ ਹਾਈ ਠੀਕ। ਇਹਨੂੰ ਵੀ ਪੁੱਛਦੇ ਆ ਕਿਹੜਾ ਗੇਅਰ ਆ। ਇੱਥੇ ਰੱਖ ਪਹਿਲਾ ਹਾਈ ਪਹਿਲਾ, ਠੀਕ ਹੈ ਠੀਕ। ਆ ਅਰਜਨ ਵਾਲਾ ਸਵਾਦ ਦਿੰਦਾ ਇੱਥੇ ਦਾ। ਇਹਨੂੰ ਵੀ ਕਹਿਣਾ ਪਹਿਲਾ ਹਾਈ ਲਾਈ ਬਈ, ਪਹਿਲੇ ਪਹਿਲੇ ਚ ਹੀ ਰੱਖੀ। ਗਾਣਾ ਹੀ ਗਾਣਾ, ਗਾਣਾ ਚੱਲੀ ਜਾਂਦਾ ਨਹੀਂ ਆਵਾਜ਼। ਆਏ ਹਾਏ ਹਾਏ ਹਾਏ, ਆਵਾਜ਼ ਬੜੀ ਘੈਂਟ ਆ ਬਾਈ ਦੀ। ਸੱਜਣਾ ਜੇ ਸੰਭਲ ਗਿਆ। ਆਹ ਪੋਜੀਸ਼ਨ ਹੈ ਜੀ ਨਹਿਰ ਦੀ ਤੇ ਇਹਦੀ ਸੈਂਤੀ ਦਿਨ ਦੀ ਬੰਦੀ ਆਈ ਵੀ ਹੈ ਨਹਿਰ ਦੀ। ਤੇ ਜਿਹੜੀਆਂ ਤਾਂ ਆਹ ਲੈਫਟ ਪੰਪ ਲੱਗੇ ਇੱਧਰ ਤਾਂ ਇਹ ਮੋਟਰਾਂ ਪਾਣੀ ਚੱਕੀ ਜਾਂਦੀਆਂ, ਜਿਵੇਂ ਉਹ ਭੰਬੀਰੀ ਬਣੀ ਜਾਂਦੀ ਹੈ।
ਇੱਧਰਲੇ ਪਾਸੇ ਵਾਲਿਆਂ ਨੂੰ ਫਿਰ ਮੋਟਰਾਂ ਕਹਾਣੀਆਂ ਪੈਂਦੀਆਂ।
ਇਹਨੂੰ ਮੈਂ ਕਿਹਾ ਲਾ ਕੇ, ਮੈਨੂੰ ਆਦਾ ਨਾ ਅਸੀਂ ਨਹੀਂ ਕੱਸਦੇ।
ਹਾਂ,
ਮੈਂ ਕਿਹਾ ਕਸਣੀਆਂ ਪੈਣਗੀਆਂ।
ਕਸਣੀਆਂ ਹੀ ਪੈਣਗੀਆਂ ਹੁਣ, ਹੱਲ ਹੀ ਕੋਈ ਨਹੀਂ ਫਿਰ।
ਅਸੀਂ ਤਾਂ ਆਪ ਕਸੀ ਬੈਠੇ ਆ।
ਨਹੀਂ ਇੱਥੇ ਪੈਣਾ ਤੁਹਾਡਾ ਤਾਂ ਗਾਂਹ ਰਹਿ ਜਾਣਾ ਕੰਮ। ਮੈਂ ਤਾਂ ਨਾ ਰਗਲਾ ਹੈਂ
ਟਰਾਂਸਫਾਰਮਰ ਉਹ ਝੁੰਡ ਤੋਂ ਹੀ ਲੱਥਾ ਗਾਂਹ ਵਾਲੀ ਤੋਂ ਹੀ ਵਿਚਾਲੋਂ ਲੈ ਗਏ।
ਆਏਂ ਤਾਂ ਹੈ ਹੈਂ
ਹੋਰ
ਫਿਰ ਜਾਂ ਰਾਤ ਨੂੰ ਪੈ ਜਾਂਗੇ ਕੋਠੇ 'ਚ, ਹੋਰ ਕੀ, ਬਾੜ ਆ ਕੇ ਅੰਦਰ ਬਾਹਰ ਹੈ ਤਾਂ ਰਿਸਕ ਜੀ।
ਉਹ ਇੰਨਾ ਚਿਰ ਦੋ ਕੁ ਦਿਨਾਂ ਚ ਲਾ ਦੇਣਗੀਆਂ ਇਹ।
ਦੋ ਦਿਨਾਂ 'ਚ ਲਾ ਦੇਣੀਆਂ।
ਹਾਂ ਹੂੰ ਹਾਂ,
ਪਾਣੀ ਬਹੁਤ ਆ ਨਾ, ਪੰਜ ਇੰਚੀ ਹੁਣ ਡਾਂਗ ਵਾਂਗੂ ਕੱਢ ਦੇਣੀਆਂ। ਉਹ ਵੀ ਲਾਈ ਆਉਂਦੀ ਨਾ ਇੱਕ ਪਰਲੀ ਮੋਟਰ, ਉਹ ਵੀ ਵਧੀਆ। ਕੱਲ ਡੂਢ ਦੋ ਕਿੱਲੇ ਲਾ ਗਈ, ਦੋ ਅੱਜ ਲਾ ਜੂਗੀ ਉਹ ਡੂਢ ਕਿੱਲਾ
ਡੂਢ ਕਿੱਲਾ ਮਹਾ ਲਾਇਆ ਉਹਨਾਂ ਨੇ।
ਕੱਲ। ਹਾਂ ਨਹੀਂ ਆ ਪੌਣੇ ਦੋ ਕਿੱਲਿਆਂ ਵਾਂਗੂ ਕਿਆਰਾ ਔਰਲਾ ਲੰਮਾ ਤੇ ਇਹ ਵੱਡਾ ਕਿਆਰਾ ਮੈਂ ਤਾਂ ਕਾਹਦਾ ਲਾਉਣਾ ਤੇ ਵਧੀਆ ਲਾਤਾ ਇਹਨੇ।
ਹਾਂ ਅੱਛਾ
ਨਾਲੇ ਚੱਲੀ ਕੱਲ ਇਹ ਵੀ ਦਸ ਵਜੇ ਲੇਟ ਚੱਲੀ, ਕੋਈ ਅੱਧਾ ਘੰਟਾ ਮਰੀ ਲਾਈਟ ਅਕਸਰ।
ਹਾਂ ਬਸ ਫਿਰ।
ਹੁਣ ਆ ਮੈਂ ਤਾਂ ਛੋਟੇ ਕਿਆਰੇ ਨੂੰ ਛੱਡਿਆ, ਹੁਣ ਚਲਾਂਗਾ ਮੈਂ ਯਾਰ ਜ਼ਿਆਦੇ। ਉਹ ਤਿੰਨਾਂ ਕਿੱਲਿਆਂ ਦਾ ਕਿਆਰਾ, ਆਹ ਡੂਢ ਕੁ ਕਿੱਲੇ ਦਾ ਹੋਊਗਾ।
ਹਾਂ ਹਾਂ ਹਾਂ
ਇਹ ਹੱਸ ਕੇ ਲਾ ਦੇਣੀਆਂ ਤੋਂ। ਪਾਣੀ ਬਹੁਤ ਪੈਂਦਾ ਵੇਖ, ਮੋਗੇ ਵਾਂਗੂ ਪਾਣੀ ਦਾ।
ਹੂੰ ਹਾਂ, ਚੰਗਾ ਸਮਾਂ ਲਾ ਦੇ, ਹੁਣ ਤਾਂ ਪਾਣੀ ਮੰਗਦੀਆਂ ਕਣਕਾਂ ਯਾਰ।
ਹੋਰ ਦੋਵਾਂ ਮੋਟਰਾਂ ਦਾ ਪਾਣੀ ਹੈ ਮਿੱਤਰੋ, ਮੋਗੇ ਵਾਂਗੂ ਪੈਂਦਾ। ਮਾਹੌਲ ਇੱਕ ਨੰਬਰ ਹੈ, ਜਾਣੀ ਜੀ ਲੱਗਦਾ ਖੇਤ ਜਦੋਂ ਕੋਈ ਦੋ ਰੁਪਈਆਂ ਦਾ ਕੰਮ ਕਰੀਏ, ਜੇ ਨਾ ਕਰੀਏ ਤਾਂ ਨਹੀਂ ਲੱਗਦਾ। ਮੈਂ ਨਾ ਕਿਆ ਬਾਤਾਂ ਯਾਰ, ਕਿਆ ਬਾਤਾਂ। ਜੇ ਕਿਤੇ ਉਹ ਦੋ ਘੰਟੇ ਨਾ ਮਾਰਦਾ ਲਾਈਟ ਦੇ ਆਉਣ ਸਾਰ ਚਲਾ, ਫੇਰ ਆ ਤਿੰਨ ਕਿੱਲੇ ਵਧੀਆ ਹੱਸ ਕੇ ਲਾਉਣੇ ਸੀ, ਕਿਉਂਕਿ ਦੋਵਾਂ ਕਿੱਲਿਆਂ ਨੂੰ ਮੋਟਰ ਲਾ ਦਿੰਦੀ ਹੈ। ਤੇ ਹੁਣ ਫਿਰ ਇਹ ਤਿੰਨਾਂ ਕਿੱਲਿਆਂ ਨੂੰ ਛੱਡਣ ਨਹੀਂ ਜੋਗੇ ਸੀਗੇ ਅਸੀਂ। ਇਹ ਚੱਲ ਲੰਮਾ ਕਿਆਰਾ ਕਰਕੇ ਵੀ ਦੋ ਤਿੰਨ ਕਿੱਲੇ ਹੀ ਲਾਉਣਗੀਆਂ ਦੋ ਮੋਟਰਾਂ। ਹੋ ਸਕਦਾ ਐ ਤਾਂ ਹਜੇ ਵੀ ਲਾ ਦਿੰਦੀਆਂ, ਪਰ ਫਿਰ ਅਸੀਂ ਕਿਰਾਂ ਪਤਲੇ ਕਿਆਰੇ ਨੂੰ ਛੱਡਿਆ। ਆਹ ਕਿਆਰੇ ਪਤਲੇ ਆ। ਆਹ ਝੋਨੇ ਵਾਲਾ ਕਿਆਰਾ ਪਹਿਲਾਂ ਵਾਲਾ ਉਵੇਂ ਹੀ ਰੱਖ ਲਿਆ ਇਹ। ਇਹ ਚਾਰ ਕਿੱਲੇ ਉਸਰੀ ਤੇ ਇਹ ਨੂੰ ਉਨੱਤੀ ਕਰਮਾ ਚੌੜਾ, ਢਾਈ ਕਿੱਲਿਆਂ ਨੂੰ ਹੈਗਾ ਜਾਣੀ ਇਹ। ਇਹ ਕਣਕ ਤੇ ਬਾਈ ਜੀ ਆਪਾਂ ਅਟਲਟਸ ਕਰੀ ਸੀਗੀ, ਅਟਲਟਸ ਦਵਾਈ ਕਰੀ ਸੀ ਇੱਕ ਪੈਕਟ ਇੱਕ ਕਿੱਲੇ ਦਾ, ਜਿਹੜੀ ਉਹ ਸ਼ੀਸ਼ੀ ਟਾਈਪ ਆਉਂਦੀ। ਤੇ ਉਹਨੇ ਇੰਨਾ ਵੀ ਕਣਕ ਤਾਂ ਕੇਰਾਂ ਰੋਕਤੀ ਸੀ, ਪਰ ਗੁੱਲੀ ਡੰਡੇ ਦਾ ਐਡਾ ਸੋਹਣਾ ਸਫਾਇਆ ਕਰਿਆ ਵੀ ਹਜੇ ਤੱਕ ਜਿਹੜਾ ਕੋਈ ਮਾੜਾ ਮੋਟਾ ਰਿਹਾ ਸੀ ਉਹ ਵੀ ਥੱਲੇ ਹੀ ਦਬ ਗਿਆ, ਬਾਹਰ ਆਇਆ ਹੀ ਨਹੀਂ। ਨਹੀਂ ਇੱਥੇ ਜੇ ਬਾਹਰ ਆ ਜਾਂਦਾ ਹੁੰਦਾ, ਬਹੁਤ ਜ਼ਿਆਦਾ ਗੁੱਲੀ ਡੰਡਾ ਸੀਗਾ। ਪਰ ਇਹ ਵੀ ਵੇਖ ਲਓ ਤੁਸੀਂ, ਗੁੱਲੀ ਡੰਡਾ ਜ਼ਿਆਦਾ ਉੱਗਰਨ ਦਾ ਕਾਰਨ ਇਹੀ ਹੈ ਵੀ ਸਾਰਾ ਵਾਹਣ ਇੱਕ ਹੀ ਆ, ਇਕੱਠਾ ਹੀ ਠੇਕੇ ਤੇ ਪਹਿਲਾਂ ਹੁੰਦਾ ਸੀ ਇਹ। ਤੇ ਇੱਧਰ ਇੱਧਰ ਮੰਨ ਲਓ ਜਿੰਨੀ ਆਹ ਆਪਾਂ ਸਾਹਮਣੇ ਖੜ੍ਹੇ ਅੱਠ ਕਿੱਲੇ, ਇਹ ਪਹਿਲਾਂ ਆਪਾਂ ਵੀਹਾਂ ਵੀਹਵੇਂ ਦਿਨ ਪਾਣੀ ਮੋੜਤਾ ਸੀ, ਇੱਕੀਵੇਂ ਦਿਨ। ਇੱਥੇ ਗੁੱਲੀ ਡੰਡਾ ਜ਼ਿਆਦਾ ਹੋਇਆ। ਉੱਧਰ ਆਪਾਂ ਪਾਣੀ ਮੋੜਿਆ ਘੱਟੋ ਘੱਟ, ਰੱਬ ਤੁਹਾਡਾ ਭਲਾ ਕਰੇ, ਪੈਂਤੀਵੇਂ ਦਿਨ ਪਾਣੀ, ਉੱਥੇ ਜਮੇ ਨਹੀਂ ਹੋਇਆ। ਇੰਨਾ ਫਰਕ ਪੈਂਦਾ।
ਤੇ ਵਾਹਣ ਇੱਕੋ ਹੀ ਹੈ। ਤੇ ਗੁੱਲੀ ਡੰਡੇ ਦਾ ਜੇ ਕਿਤੇ ਉਹਨੂੰ ਵੀ ਵੀਹਵੇਂ ਦਿਨ ਪਾਣੀ ਲਾ ਕੇ ਆਂਦਾ, ਸਿਰ ਦੇ ਵਾਲਾਂ ਵਾਂਗੂ ਉੱਗਰਨਾ ਸੀ, ਤਾਂ ਉਹਦੇ 'ਚ ਹੁਣ ਨਿਕਲਿਆ ਮਾੜਾ ਮੋਟਾ ਵੀ ਬਾਹਰ ਆਇਆ ਵੀ ਜਾਣੀ ਆਪਣਾ ਸਰ ਗਿਆ। ਇਹਦੇ 'ਚ ਜੇ ਸਪਰੇਅ ਨਾ ਕਰਦੇ ਮੌਕੇ ਤੇ ਤਾਂ ਇਹਨੇ ਆਪਣੀ ਕਣਕ ਜਿਹੜੀ ਮੈਂ ਨਾ ਹੋਣੀ ਨਹੀਂ ਦੇਣੀ ਸੀ, ਇੰਨਾ ਸੀਗਾ ਸਿਰ ਦੇ ਵਾਲਾਂ ਵਾਂਗੂ ਸੀ। ਤੇ ਬਾਕੀ ਹੁਣ ਡੀ ਆਈ ਤੇ ਧਰੀ ਐ ਬੈਟਰੀ ਉਹ ਛੱਤੀ ਤੀਹ ਵਾਲੀ, ਤੇ ਪਹਿਲਾਂ ਤਾਂ ਸੈਲਫ ਚੱਕਦਾ ਨਹੀਂ, ਹੁਣ ਵੇਹਣੇ ਆ ਜੇ ਚੱਕ ਲਈ ਤਾਂ ਫਾਦਰ ਸਾਹਿਬ ਲੈ ਜਾਣਗੇ ਇਹਨੂੰ ਘਰੇ। ਤੇ ਆਪਣੀ ਡਿਊਟੀ ਅੱਜ ਇੱਥੇ ਹੀ ਹੈ, ਤੇ ਦੋ ਤਿੰਨ ਦਿਨ ਇੱਥੇ ਡਿਊਟੀ ਲਾ ਕੇ ਆ ਪਾਣੀ ਤੇਰਾਂ ਕਿੱਲੇ ਥਾਂ ਇਹ ਲਾ ਕੇ ਮੋਟਰਾਂ ਨਾਲ ਫੇਰ ਹੀ ਹੋਰ ਪਾਸੇ ਵੀਡੀਓ ਵਾਡੀਓ ਬਣਾਉਣ ਜਾਵਾਂਗੇ। ਓਨੇ ਦਿਨ ਤਾਂ ਨਹੀਂ ਕਿਤੇ ਜਾ ਸਕਦੇ। ਜਿੱਦਾਂ ਮੋਟਰਾਂ ਲਾਈਆਂ ਉਦੋਂ ਐਂ ਸੀ ਬਸ ਵੀ ਹੁਣ ਤਾਂ ਲੋੜ ਹੀ ਨਹੀਂ, ਚਲੋ ਝੋਨਾ ਪਲ ਗਿਆ, ਹੁਣ ਕਿਹੜਾ ਕਹਣਗੇ, ਪਰ ਕਸਣੀਆਂ ਪੰਗਾ। ਵੇਖ ਗਏ ਸੈਲਫ ਮਾਰ ਕੇ ਚੱਕਣੀ ਚਾਹੀਦੀ ਯਾਰ, ਬਹੁਤ ਰੇਸ ਤੇ ਲਿਆਂਦਾ ਹੀ ਹਨਾ। ਰੋਕ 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 ਰੋਕ, ਭੱਜਦਾ ਕਿੱਧਰ ਆ? ਆਹਾ ਲਾ ਲੈ ਜਾ ਫਿਰ। ਪਿਛਲੇ ਸਾਲ ਕਣਕ ਆਪਣੀ ਦੋ ਪਾਣੀਆਂ ਤੇ ਸੀ, ਦੋ ਸਾਲ ਦੋ ਪਾਣੀਆਂ ਤੇ ਹੁੰਦੀ ਰਹੀ, ਐਤਕੀ ਤਿੰਨ ਪਾਣੀ ਲੱਗਣਗੇ ਕਿਉਂਕਿ ਇਦੋਂ ਮਹੀਨੇ ਬਾਅਦ ਇੱਕ ਪਾਣੀ ਹੋਰ ਲਾਉਣਾ ਪੈਣਾ ਹਜੇ।